ਰਾਧਾਨਾ ਨਬਜੋਤ ਸਿੰਘ ਜੀ 17 ਨੰਬਰ ਨੂੰ ਗਿਆ ਕੁਝਿਆ ਤੋਂ 2 ਦਿਨ ਬਾਅਦ ਅਸੀਂ ਦੋ ਪੰਨਾਂ ਦਾ ਕੋਲਤਾ ਆប្រਸੀ। ਨਸੀ ਸਰਕਾਰ ਨੂੰ ਇਹ ਕਹਿੰਦੇ ਕਿ ਅੰਤਿਮ ਰਸਮਾਂ ਲਈ ਦੀ ਡੈੱਡ ਬੋਡੀ ਮੰਗਾਈ ਜਾਵੇ। ਕੀ ਘਟਨਾ ਵਾਪਰੀ ਇੱਥੇ ਐਕਸੀਡੈਂਟ ਹੋਇਆ ਕੋਈ ਜਾਣ ਨਹੀਂ। ਇਹ ਤਾਂ ਮੁਕਤ ਦਾ ਬਰਬਾਦ ਹੋ ਗਿਆ। ਉਹਦਾ ਇੱਕ ਦਿਨ ਫੋਨ ਨਹੀਂ ਆਇਆ ਤਾਂ ਫੋਨ ਕੀਤਾ ਜਿੰਨਾਂ ਦੇ ਕੋਲੋਂ ਰਿੰਦਾ। ਉਹ ਕਹਿੰਦੇ ਕਿ ਉਹਦਾ ਐਕਸੀਡੈਂਟ ਹੋ ਗਿਆ ਵਾ। ਤੇ ਪਰ ਸਾਨੂੰ ਇਹ ਗੱਲ ਨਹੀਂ ਦੱਸਦੇ ਪਏ ਸੀ ਕਿ ਉਹ ਥਾਂ ਤੇ ਇਦਾਂ ਮੁੱਕ ਗਿਆ ਵਾ ਕੱਲ 2:00 ਵਜੇ ਫਿਰ ਫੋਨ ਕੀਤਾ ਤਾਂ ਫਿਰ ਸਾਨੂੰ ਪਤਾ ਲੱਗਾ ਉਹਨਾਂ ਨੇ ਦੱਸਿਆ ਕਿ ਟਰਾਲੇ ਤੇ ਇਦਾਂ ਸਵੇਰੇ ਕੰਮ ਤੇ ਘਰੋਂ ਨਿਕਲਿਆ ਸਹੀ ਹਿੱਕਾ ਗੱਲਬਾਤ ਹੋਈ ਆ ਜਦੋਂ ਉਥੇ ਪਤਾ ਨਹੀਂ ਰਸਤੇ 'ਚ ਕੀ ਹੋਇਆ ਰੱਬ ਜਾਣਦਾ ਕਿ ਵਿੱਚ ਝੋਕ ਲੱਗੀ ਕਿ ਕੀ ਹੋਇਆ ਵਾ ਅਰਾਨਾ ਪਲਟ ਗਿਆ ਦੋ ਪਲਟੀਆਂ ਖਾਦ ਗਿਆ ਥਾਂ ਤੇ ਮੁੱਕ ਗਿਆ ਰਜਗਾਰ ਵਾਸਤੇ ਕਿੱਥੇ ਗਿਆ ਸੀ ਉਦੋਂ ਜੀ ਕਾਂਦੇ ਦੁਬਈ ਗਈ ਉੱਥੇ ਜਾ ਕੇ ਉਹਨੇ ਆਪਣਾ ਲਾਇਸੈਂਸ ਵੀ ਅਪਲਾਈ ਕੀਤਾ ਲਾਇਸੈਂਸ ਵੀ ਬਣ ਗਿਆ ਉਹਦਾ ਕੋਸੀ ਕੰਦੇ ਪਰ ਸੀ ਦੋ ਪੈਨ ਦੋ ਪੈਨਾਂ ਦਾ ਕਲੋਤਾ ਪ੍ਰਾਪਤ ਸੀ ਠੀਕ ਲੱਗ ਗਿਆ ਸਰ ਸਰ ਕਹਿੰਦੇ ਸੀ ਕਹਾਂ ਰਾਜਾ ਕਿ ਉਹ ਵੀ ਡੈਡੂ ਬੋਡੀ ਜਲਦੀ ਮੰਗਾਈ ਜਾਵੇ ਤੇ ਇਹੋ ਜਿਹਾ ਅੰਤ ਤਾਈਦਾ ਮੋਦੇ ਕਿ ਸਾਰੀ ਗੱਲ ਉਸ ਮਰਜ਼ੀ ਕਰੀ ਗਈ ਇਹ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਮੈਂ ਸ਼ੰਗਾਰਾ ਸਿੰਘ ਮੁਹੱਲਾ ਪੰਡੋਰੀ ਸੁਲਤਾਨਪੁਰ 로ਸੀ ਦਾ ਰਹਿਣ ਵਾਲਾ ਹਾਂ ਮੇਰਾ ਬੇਟਾ ਨਵਜੋਤ ਸਿੰਘ ਉਮਰ 25 ਸਾਲ ਪਿਛਲੇ ਸਾਲ ਨਵੰਬਰ ਵਿੱਚ ਕਮਾਈ ਕਰਨ ਵਾਸਤੇ ਦੁਬਈ ਵਿੱਚ ਗਿਆ ਸੀ ਅਚਾਨਕ ਉਹਦੀ ਪਰਸੋਂ ਐਕਸੀਡੈਂਟ ਵਿੱਚ ਮੌਤ ਹੋ ਗਈ ਆ ਸਾਨੂੰ ਬਹੁਤ ਹੀ ਸਦਮਾ ਲੱਗਾ ਹੈ ਸੋ ਅਸੀਂ ਸਰਕਾਰ પાસે ਇਹ ਮੰਗ ਕਰਦੇ ਹਾਂ ਕਿ ਸਾਡੇ ਬੇਟੇ ਦੀ ਜੈਡ ਬੌਡੀ ਜਿਹੜੀ ਆ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਆਪਣੀਆਂ ਰਸਮਾਂ ਨਾਲ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀਏ ਸਾਡੀ ਇਹ ਹੀ ਸਰਕਾਰ પાસે ਬੇਨਤੀ ਹੈ ਕਾਰਨ ਨਹੀਂ ਹੋਇਆ ਵੀ ਉਹ ਤੇਲ ਵਾਲਾ ਟੈਂਕਰ ਚਲਾਉਂਦਾ ਸੀਗਾ ਪਰसों ਜੋ ਤੇਲ ਲੈ ਕੇ ਟੈਂਕਰ ਲੈ ਕੇ ਗਿਆ ਵਾ ਉਹ ਰਸਤੇ ਵਿੱਚ ਦਸਨ ਮੁਤਾਬਕ ਉਹਨਾਂ ਦੇ ਵੀ ਨਾਲ ਦੇ ਜਿਹੜੇ ਉਹ ਟੈਂਕਰ ਜਿਹੜਾ ਫਲਟ ਗਿਆ ਵਾ ਉਹਦੇ ਵਿੱਚ ਦੋ ਜਣੇ ਸੇਕ ਨਾਲ ਸਾਥੀ ਹੋਰ ਸੀ ਨਹੀਂ ਉਹ ਦੋਹਾਂ ਦੇ ਮੌਤੇ ਦੇ ਮੌਤੇ ਨੇ ਉਹਨਾਂ ਦਾ ਨਾਮ ਸੀ ਉਮਰ ਦੀ 25 ਸਾਲ ਇਹ 17 ਨਵੰਬਰ 2024 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਅੰਤਪਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਜੋ ਪਵਿੱਤਰ ਨਗਰੀ ਪਾਨਪੁਰ ਲੋਧੀ ਜਿੱਥੇ ਗੁਰੂ ਨਾਨਕ ਪਾਸ਼ਾ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ 15 ਸਾਲ ਦੇ ਕਰੀਬ ਸਮਾਂ ਇਸ ਧਰਤੀ ਤੇ ਗੁਜ਼ਾਰਨ ਕੀਤਾ ਇੱਥੇ ਗੁਰੂ ਨਾਨਕ ਪਾਸ਼ਾ ਮਹਾਰਾਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਵੀ ਹਨ ਮੇਨ ਸਥਾਨ ਸਤਖੰਡਰਬਾਗ ਗੁਰਦੁਆਰਾ ਸ੍ਰੀ ਬੇਰ ਸਬ ਹੈ ਉਸ ਸਥਾਨ ਤੇ ਦਾਸ ਬਰੋਤ ਤੌਰ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਹੈ ਜੋ ਇਹ ਗੁਰੂ ਨਾਨਕ ਪਾਸ਼ਾ ਦੀ ਪਵਿੱਤਰ ਨਗਰੀ ਦੇ ਵਿੱਚ ਭਾਈ ਸ਼ੰਗਾਰਾ ਸਿੰਘ ਜੀ ਜੋ ਜਗਤ ਗੁਰੂ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਸ਼ਾ ਜੀ ਦੇ ਪਾਵਨ ਸਥਾਨਾਂ ਤੇ ਖੰਡ ਪਾਠੀ ਸਿੰਘ ਜੀ ਡਿਊਟੀ ਨਿਭਾਉਂਦੇ ਹਨ ਉਹਨਾਂ ਦੇ ਹੋਣਹਾਰ ਚੰਗੀ ਸਿੰਘ ਭਾਈ ਨਵਜੋਤ ਸਿੰਘ ਜੀ ਜਿਨ੍ਹਾਂ ਦੀ ਉਮਰ 25 ਸਾਲ ਸੀ ਸੋ 2024 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਸ਼ਾ ਮਹਾਰਾਜੀ ਦਾ ਇਸ ਧਰਤੀ ਤੇ ਜੋ ਹਰ ਸਾਲ ਹੀ ਪ੍ਰਕਾਸ਼ ਗੁਰਪੁਰਬ ਸਮੁੱਚਾ ਪੰਥ ਰੱਦੀ ਕਲਾ ਤੇ ਸ਼ਰਧਾ ਭਾਵਨਾ ਨਾਲ ਮਨਾਉਦੇ ਹਨ ਸੋ ਗੁਰਪੁਰਬ ਦੌਰਾਨ ਭਾਈ ਨਵਜੋਤ ਸਿੰਘ ਨੇ ਅਨੇਕ ਸਮਾਵਾਂ ਲੁਭਾਈਆਂ ਉਸ ਤੋਂ ਪ੍ਰੰਤ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਹਨ ਕਿ 17 ਨਵੰਬਰ ਨੂੰ ਦੁਬਈ ਰੋਜੀ ਰੋਟੀ ਕਮਾਉਣ ਵਾਸਤੇ ਕਿਉਂਕਿ ਅੱਜ ਕੱਲ ਇਹ ਲੋਕਾਂ ਦੀ ਇੱਥੇ ਮਜਬੂਰੀ ਬਣੀ ਹੈ ਕਿਉਂਕਿ ਜੇ ਬੱਚੇ ਇੱਥੇ ਰਹਿੰਦੇ ਹਨ ਤੇ ਇੱਥੇ ਜੋ ਨਸ਼ੇ ਦੀ ਵੀ ਦਲਦਲ ਬਹੁਤ ਚੱਲ ਰਹੀ ਹੈ ਸੋ ਪੜੇ ਲਿਖੇ ਹੋਣ ਦੇ ਕਾਰਨ ਇੱਥੇ ਨਾ ਕੋਈ ਨੌਕਰੀ ਨਾ ਕੋਈ ਹੋਰ ਕਾਰੋਬਾਰ ਮਜਬੂਰੀ ਖਾਤਰ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਵਿਦੇਸ਼ ਜਾਣ ਦੀ ਜ਼ਰੂਰਤ ਪੈਂਦੀ ਹੈ ਇਸੇ ਤਰ੍ਹਾਂ ਨਵਜੋਤ ਸਿੰਘ ਉਹ ਵਿਦੇਸ਼ ਦੀ ਧਰਤੀ ਤੇ ਡਬਈ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀ ਆਪਣੇ ਜੀਵਨ ਨੂੰ ਹੋਰ ਸਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਆਪਣੇ ਮਾਤਾ ਪਿਤਾ ਨੂੰ ਸੁਖ ਦੇਣ ਵਾਸਤੇ ਗਿਆ ਸੀ ਪਰ ਕਾਲਪੁਰਖ ਵੈਗਰੂ ਨੇ ਇੱਥੇ ਕੋਈ ਹੋਰ ਹੀ ਮੰਜ਼ੂਰ ਸੀ ਸੋ ਸੜਕ ਹਾਦਸੇ ਦੇ ਵਿੱਚ ਜੋ ਰੱਕ ਦਾ ਐਕਸੀਡੈਂਟ ਹੋਣ ਕਾਰਨ ਨਵਜੋਤ ਸਿੰਘ ਵੀ ਸੋ ਦੱਸਿਆ ਜਾਂਦਾ ਜਿਸ ਤਰ੍ਹਾਂ ਪਰਸੋਂ ਦੇ ਕਰੀਬ ਸੜਕ ਹਾਦਸੇ ਦੇ ਵਿੱਚ ਨਭਈ ਵਿੱਚ ਮੌਤ ਹੋ ਗਈ ਇੱਕ ਉਹਨਾਂ ਦੇ ਨਾਲ ਹੋਰ ਵੀ ਨਾਲ ਕਨੈਕਟਰ ਸੀ ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਆ ਸਰਕਾਰ ਪਾਸੋਂ ਮੰਗ ਕਰਦੇ ਆ ਗੁਰੂ ਨਾਨਕ ਪਾਸ਼ਾ ਮਹਾਰਾਜ ਦੇ ਦਰਕਰ ਦੇ ਸੇਵਾ ਹੋਣ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਇਹਨਾਂ ਦੇ ਜੋ ਬੱਚੇ ਦੀ ਡੈੱਡ ਬੋਡੀ ਹੈ ਸੋ ਇਹਨਾਂ ਪਾਸ ਉਪਰਾਲਾ ਕਰਕੇ ਉਦਮ ਕਰਕੇ ਇੱਥੇ ਇੰਡੀਆ ਦੀ ਧਰਤੀ ਤੇ ਲਿਆਂਦੀ ਜਾਵੇ ਸੋ ਬੱਚੇ ਦਾ ਉਹਨਾਂ ਦੇ ਮਾਤਾ ਪਿਤਾ ਹੋਰ ਸਾਥ ਸਨੇਹੀ ਭੈਣ ਭਾਈ ਸੋ ਅੰਤਮ ਦਰਸ਼ਨ ਕਰ ਸਕਣ ਤੇ ਜੋ ਉਹਨਾਂ ਦਾ ਜੋ ਅੰਤਮ ਸੰਸਕਾਰ ਹੈ ਆਪਣੇ ਹੱਥੀਂ ਕਰ ਸਕਣ ਤੇ ਕਾਲਪੁਰਖ ਵਿਗਰੂ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਦੇ ਆਂ ਕਿ ਮਹਾਰਾਜ ਕਿਰਪਾ ਕਰਿਓ ਇਹ ਜੋ ਭਾਣਾ ਹੈ ਅਕਹਿ ਤੇ ਸਹਿ ਹੈ ਕਿਉਂਕਿ ਮੰਨਣਾ ਤੇ ਬਹੁਤ ਔਖਾ ਹੈ ਕਹਿ ਦੇਣਾ ਸੌਖਾ ਹੈ ਪਰ ਕਾਲਪੁਰਖ ਵੈਰੂਏ ਸਾਰਾ ਪਰਿਵਾਰ ਹੀ ਬਾਣੀ ਬਾਣੀ ਦੇ ਨਾਲ ਜੁੜਿਆ ਹੋਆ ਬਾਣੀ ਪੜਨ ਵਾਲੇ ਆ ਕਾਲਪੁਰਖ ਕਿਰਪਾ ਕਰੇ ਇਹਨਾਂ ਨੂੰ ਬਾਣੀ ਦੇ ਨਾਲ ਜੋੜ ਕੇ ਬਾਣੀ ਦਾ ਤ੍ਰਾਸਾ ਦੇ ਕੇ ਮਹਾਰਾਜ ਇਸ ਪਰਿਵਾਰ ਨੂੰ ਬਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਉਸ ਵਿਛੜ ਚੁੱਕੀ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ ਚੰਗੀ ਸਿੰਘ ਇੱਥੇ ਰਹਿੰਦਿਆਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਅੰਮ੍ਰਿਤ ਵੇਲੇ ਸੰਧਿਆ ਟਾਈਮ ਜਦੋਂ ਵੀ ਸਮਾਂ ਮਿਲਣਾ ਆਪਣਾ ਕਾਰੋਬਾਰ ਵੀ ਕਰਨਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਜਾ ਕੇ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਚਲਵਾ ਬੰਨਣ ਦੀਆਂ ਪਰਮਾਲੇ ਸਾਹਿਬ ਸਿੱਟ ਪ੍ਰੈਸ ਕਰਨ ਦੀਆਂ ਸੋ ਝਾੜੂ ਦੀਆਂ ਸੇਵਾ ਦਰੀਆਂ ਝਾੜਨ ਦੀਆਂ ਸੇਵਾ ਬਿੰਦ ਪ੍ਰਕਾਰ ਦੀਆਂ ਸੇਵਾ ਨਿਮਾਣੇ ਨਤਾਣੇ ਹੋ ਕੇ ਬੜੇ ਹੀ ਨਰਮਾਈ ਦੇ ਨਾਲ ਗੁਰੂ ਘਰ ਵਿੱਚ ਨਿਭਾਇਆ ਕਰਦੇ ਸੀ ਸੋ ਦਾਸ ਦੇ ਨਾਲ ਵੀ ਬੱਚੇ ਦਾ ਬਹੁਤ ਜ਼ਿਆਦਾ ਪਿਆਰ ਸੀ ਸੋ ਫੇਰ ਤੋਂ ਮਹਾਰਾਜ ਦੇ ਚਰਨਾਂ 'ਚ ਇਹਦਾ ਬੇਨਤੀ ਆਪਾਂ ਕਿਉਂਕਿ ਸੰਗਤ ਦੀ ਦਦਾਸ ਬੇਨਤੀ ਹੀ ਕਰ ਸਕਦੇ ਆ ਕਾਲਪੁਰਖ ਵਾਹਿਗੁਰੂ ਕਿਰਪਾ ਕਰਿਓ ਉਸ ਵਿਛੜ ਚੁਕੀ ਆਤਮਾ ਨੂੰ ਚਰਨਾਂ ਦਾ ਨਿਵਾਸ ਬਖਸ਼ਿਓ ਪਰਿਵਾਰ ਨੂੰ ਪਾਣਾ ਮੰਨ ਦਾ ਬਲ ਬਖਸ਼ਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ